ਇਹ ਵਾਦ ਜਿੱਥੇ ਆਪਾਂ ਖੜੇ ਆ ਬੜੇ ਪੈਸੇ ਲਾਏ ਤੇ 10 ਕਰੋੜ ਰੁਪਈਆ ਲਾ ਕੇ ਅਜੇ ਨਾਲੇ ਦੀ ਮੰਡੀ ਦਾਣਾ ਮੰਡੀ ਸਾਰੀ ਇਹ ਸਬਜੀ ਮੰਡੀ ਆ ਇਹ ਐਕਚੁਅਲੀ 20 ਮੀ ਆਲੇ ਦਿਨ ਮੈਨੂੰ ਵੀਡੀਓ ਕੁਛ ਆਰਤੀਆਂ ਨੇ ਭੇਜੀ ਸੀਗੀ ਤੇ ਮੈਂ ਜਦੋਂ ਦਾ ਲੈਕਚਰ ਸੀਗਾ ਮੈਂ ਕਿਹਾ ਕੋਈ ਨਹੀਂ ਮੈਂ ਜਦੋਂ ਆਇਆ ਮੈਂ ਇੱਥੇ ਆਉਂਗਾ ਇਹ ਵੇਖਣ ਆਇਆ ਸੀਗਾ ਕਿ ਇਹਦੀ ਪ੍ਰੋਬਲਮ ਕੀ ਆ ਪਾਣੀ ਕਿਉਂ ਖਲੋਗਿਆ ਆਪਾਂ ਇਨਾ ਮਤਲਬ ਜਿਆਦਾ ਪੈਸਾ ਲਾਇਆ ਇਹਨੂੰ ਉਹਨੂੰ ਮਤਲਬ ਜਿਆਦਾ ਠੀਕ ਕਰਦੇ ਆ ਉਹ ਅਫਸਰਾਂ ਨੂੰ ਕਿਹਾ ਕਿ 30 ਅਗਸਤ ਤੱਕ ਇਹਦਾ ਸਾਰਾ ਮੰਡੀ ਦਾ ਕੰਮ ਜਿਹੜਾ ਉਹ ਕੰਪਲੀਟ ਹੋਣਾ ਚਾਹੀਦਾ। ਇਹ ਵਨ ਮੰਡੀ ਜਿਹੜੀ ਹੋਊਗੀ ਏ ਵਧੀਆ, ਸਾਫ਼ ਸੁਥਰੀ, ਸੁੰਦਰ। ਕਿਉਂਕਿ ਸਾਡੀਆਂ ਸਬਜ਼ੀਆਂ ਜਾਂਦੀਆਂ ਘਰਾਂ ਨੂੰ ਸਭ ਕੋ ਜਾਣਦਾ। ਗੰਦਗੀ ਜਿਹੜੀ ਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੀਵਰੇਜ ਜਿਹੜਾ ਮੰਡੀ ਦਾ ਉਹ ਇਹ ਵਨ ਪਾਇਆ ਆਪਾਂ 9 ਕਰੋੜ ਤੋਂ ਉੱਪਰ ਪੈਸੇ ਲੱਗੇ ਤੇ ਜੇ ਅੱਜ ਵੀ ਇਹ ਪਰੌਦਾ ਹੋਵੇ ਤਾਂ ਫਿਰ ਤਾਂ ਬੜੀ ਵੱਡੀ ਗੱਲ। ਸੋ ਮੈਂ ਦੇਖਣ ਆਇਆ ਸੀ ਕਿਉਂਕਿ ਮੈਨੂੰ ਜਦੋਂ ਕੋਈ ਬੰਦਾ ਸੋਸ਼ਲ ਮੀਡੀਆ ਤੇ ਸ਼ਿਕਾਇਤ ਕਰਦਾ ਮੈਂ ਇਹ ਮਹਿਕਮੇ ਦੀ ਕੋਈ ਵੀ ਮੈਂ ਉਸੇ ਦੇ ਆਪ ਦਾ ਨਾਮ ਮੋਕੇ ਦੇ ਵੇਖ ਰਿਹਾ ਕਿ ਕਿਓ ਪ੍ਰੋਬਲਮ ਹੈ। ਤੋਂ ਇਹ ਮੈਨੂੰ ਸੋਸ਼ਲ ਮੀਡੀਆ ਤੇ ਆਇਆ ਐ ਐਸਾ ਦਾ। ਮੈਂ ਛੋਟੇ ਛੋਟੇ ਮੀਡੀਆ ਤੇ ਜਿਹੜੀ ਕੰਪਲੀਟ ਹੁੰਦੀ ਉਹਨੂੰ ਮੈਂ ਉਸੇ ਲਈ ਦੇਖਦਾ ਵੀ ਇਹ ਕੀ ਗੱਲ ਹੋਈ ਐ ਸੋ ਪਹਿਲੇ ਦਿਨ ਹੀ ਮੀ ਪਿਆ ਸੀਗਾ ਤੇ ਅੱਜ ਮੈਂ ਉਹ ਦੇਖ ਰਿਹਾ ਸੀ। ਅਧਿਕਾਰੀਆਂ ਨੂੰ ਤਾੜਨਾ ਵੀ ਦਿੱਤੀ ਗਈ। ਨਹੀਂ ਅਧਿਕਾਰੀਆਂ ਨੂੰ ਕਿਹਾ ਵੀ ਉਹ ਠੀਕ ਕਰਕੇ ਦੋ। ਸਾਡੀ ਡਿਊਟੀ ਐ ਸਦ। ਅਸੀਂ ਸਭ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਐ ਅਧਿਕਾਰੀ ਵੀ ਸਾਡੇ ਮਾਨਯੋਗ ਅਧਿਕਾਰੀ ਐਕਸਨ ਸਾਹਿਬ, ਸੈਕਟਰੀ ਸਾਹਿਬ, ਐਸਡੀਓ ਸਾਹਿਬ ਸਾਡੇ ਸਾਡੇ ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ। ਸਾਡੀ ਡਿਊਟੀ ਬਣਦੀ ਆ ਕਿ ਪੰਜਾਬ ਦੇ ਲੋਕਾਂ ਨੂੰ ਸਹੀ ਪ੍ਰਸ਼ਾਸਨ ਦਿੱਤਾ ਜਾਵੇ। ਉਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਦੂਰ ਕੀਤੀਆਂ ਜਾਣ। ਸੋ ਇਹਨਾਂ ਨੂੰ ਕਿਹਾ ਕਿ 30 ਅਗਸਤ ਤੱਕ ਮੰਡੀ ਨੂੰ ਇਹ ਬੰਨ੍ਹ ਕਰਕੇ ਦਿਓ ਭਾਵੇਂ ਜੋਬਦੀ ਕਿਉਂਕਿ ਪੈਸੇ ਆਏ ਹੱਥੀ ਦੀ ਹੋਈ ਐ ਟੈਂਡਰ ਹੋਇਆ। ਠੀਕ ਐ ਬਸਾ ਦਾ ਮੌਸਮ ਐ ਥੋੜਾ ਕਿ ਲਾਸਟ ਹਫਤੇ ਜਿੱਥੇ ਪਾਵਾਂਗੇ ਲੁੱਕ ਪਾਵਾਂਗੇ ਆਪਾਂ। ਪਰ ਇਹ ਆ ਕਿ ਪਹਿਲਾਂ ਹੋਣਾ ਚਾਹੀਦਾ ਥੋੜਾ ਲੇਟ ਹੋ ਗਿਆ। ਕਿਉਂਕਿ ਸੀਵਲ ਦੀ ਦਾ ਕੰਮ ਚੱਲਦਾ ਉਹਦੇ ਕਰਕੇ ਲੇਟ ਹੋਇਆ। ਸੋ ਅਧਿਕਾਰੀਆਂ ਨੂੰ ਕਿਹਾ ਮੈਂ ਤਾਂ ਹੀ ਆਇਆ ਤੇ ਭਾਈ ਇਹ ਨੂੰ ਕੰਪਲੀਟ ਕਰਕੇ